ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਔਰਤ ਦੀ ਕਹਾਣੀ ਆ। ਵਿਆਹ ਤੋਂ ਬਾਅਦ ਜਿਹੜੀਆਂ ਔਰਤਾਂ ਆਪਣੇ ਪੇਕਿਆਂ ਦਾ ਹੱਦੋਂ ਵੱਧ ਪੱਖ ਕਰਦੀਆਂ ਨੇ, ਕਿਤੇ ਨਾ ਕਿਤੇ ਉਹ ਆਪਣੇ ਪੁੱਤ ਨੂੰਹਾਂ ਨਾਲ ਬਹੁਤ ਵੱਡਾ ਧੱਕਾ ਕਰ ਜਾਂਦੀਆਂ ਨੇ। ਜੰਗੀਰ ਸਿੰਘ ਤੇ ਕਰਤਾਰ ਕੌਰ ਦੇ ਵਿਆਹ ਤੋਂ ਬਾਅਦ ਉਹਨਾਂ ਦੇ ਦੋ ਔਲਾਦਾਂ ਹੋਈਆਂ। ਵੱਡੀ ਕੁੜੀ ਰਾਣੀ ਤੇ ਮੁੰਡਾ ਜਿਹੜਾ ਉਹਦਾ ਨਾਮ ਉਹਨਾਂ ਨੇ ਸੁਰਜੀਤ ਰੱਖਿਆ। ਸੁਰਜੀਤ ਤੇ ਰਾਣੀ ਦੋਨੋਂ ਭੈਣ ਭਰਾ ਇਕੱਠੇ ਪੜ੍ਹੇ ਲਿਖੇ ਵੱਡੇ ਹੋਏ। ਘਰ ਦੇ ਵਿੱਚ ਜ਼ਿਆਦਾਤਰ ਕਰਤਾਰ ਕੌਰ ਦੀ ਚੱਲਦੀ ਸੀ। ਜੰਗੀਰ ਸਿੰਘ ਸੁਭਾਅ ਦਾ ਬਹੁਤ ਨਰਮ ਸੀ। ਉਹਨੇ ਕਰਤਾਰ ਕੌਰ ਨੂੰ ਕਦੇ ਵੀ ਇੱਕ ਦੋ ਨਹੀਂ ਪੁੱਛਿਆ ਸੀ ਤੇ ਕਦੇ ਉਹਦੀ ਰੋਕ ਟੋਕ ਨਹੀਂ ਕੀਤੀ ਸੀ। ਵਿਆਹ ਤੋਂ ਬਾਅਦ ਅਕਸਰ ਕਰਤਾਰ ਕੌਰ ਥੋੜ੍ਹੇ ਜਿਹੇ ਟਾਈਮ ਤੋਂ ਆਪਣੇ ਪੇਕੇ ਜਾਂਦੀ ਰਹਿੰਦੀ। ਇੱਕ ਦੋ ਵਾਰ ਜੰਗੀਰ ਸਿੰਘ ਨੇ ਕਿਹਾ ਕਿ ਕਰਤਾਰ ਕੌਰੇ, ਜਦੋਂ ਕੁੜੀਆਂ ਵਿਆਹ ਕੇ ਸਹੁਰੇ ਘਰ ਆ ਜਾਂਦੀਆਂ ਨੇ ਤਾਂ ਪੇਕਿਆਂ ਦਾ ਬਾਹਲਾ ਮੋਹ ਨਹੀਂ ਰੱਖਦੀਆਂ। ਤਾਂ ਕਰਤਾਰ ਕੌਰ ਉਹਦੇ ਗਲ ਪੈ ਜਾਂਦੀ। ਉਹਨੂੰ ਕਹਿੰਦੀ, ਮੈਂ ਆਪਣੇ ਮਾਂ ਪਿਓ ਪੇਕੇ ਛੱਡ ਕੇ ਤੇਰੇ ਘਰੇ ਆ ਕੇ ਰਹਿੰਦੀ ਆ, ਤੂੰ ਰਹਿ ਕੇ ਵੇਖ ਨਾ ਆਪਣੇ ਪੇਕਿਆਂ ਤੋਂ ਦੂਰ, ਆਪਣੇ ਘਰਦਿਆਂ ਤੋਂ ਦੂਰ। ਜਦੋਂ ਉਹ ਚਾਰੇ ਪੈਰ ਚੱਕ ਕੇ ਪੈਂਦੀ ਤਾਂ ਜੰਗੀਰ ਸਿੰਘ ਚੁੱਪ ਕਰ ਜਾਂਦਾ। ਉਹ ਸੋਚਦਾ ਵੀ ਕਹਿਣ ਦਾ ਵੀ ਫੇਰ ਹੀ ਫਾਇਦਾ ਜੇ ਗੱਲ ਮੰਨੇ, ਵੀ ਚਲੋ ਗੱਲ ਮੰਨਦੀ ਨਹੀਂ। ਉਹ ਛੋਟੇ ਹੁੰਦਿਆਂ ਹੀ ਆਪਣੇ ਜਵਾਕਾਂ ਨੂੰ ਨਾਨਕਿਆਂ ਦੇ ਵਿੱਚ ਮੋਹ 'ਚ ਪਾ ਦਿੰਦੀ ਆ। ਉਹਦੀ ਵੱਡੀ ਧੀ ਰਾਣੀ ਨਾਨਕੇ ਰਹਿੰਦੀ ਆ, ਨਾਨਕੇ ਹੀ ਉਹਨੂੰ ਪੜ੍ਹਨ ਲਾ ਦਿੱਤਾ ਜਾਂਦਾ। ਘਰੇ ਸੁਰਜੀਤ ਇਕੱਲਾ ਰਹਿ ਜਾਂਦਾ। ਸੁਰਜੀਤ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਭੈਣ ਬਿਨਾਂ ਮੇਰਾ ਜੀਅ ਨਹੀਂ ਲੱਗਦਾ, ਉਹ ਤੋਂ ਬਿਨਾਂ ਮੇਰਾ ਸਕੂਲ ਜਾਣ ਨੂੰ ਜੀਅ ਨਹੀਂ ਕਰਦਾ। ਪਰ ਉਹ ਕਹਿੰਦੀ ਵੀ ਮੇਰੇ ਭਰਾ ਭਰਜਾਈ ਬਹੁਤ ਚੰਗੇ ਨੇ, ਉਹ ਮੇਰੀ ਧੀ ਦਾ ਬਹੁਤ ਕਰਦੇ ਨੇ, ਵੀ ਕੋਈ ਨਾ ਉਹ ਉਹਨਾਂ ਕੁੜੀਆਂ ਨਾਲ ਪੜ੍ਹ ਲੂ, ਆਪਣੀਆਂ ਭਤੀਜੀਆਂ ਨਾਲ। ਜੰਗੀਰ ਸਿੰਘ ਨੇ ਇੱਕ ਦੋ ਵਾਰ ਕਿਹਾ ਕਿ ਇਹ ਦੋਨੇ ਭੈਣ ਭਰਾ ਇਕੱਠੇ ਸਕੂਲ ਜਾਂਦੇ ਸੀ, ਦੋਨਾਂ ਦਾ ਜੀਅ ਲੱਗਿਆ ਰਹਿੰਦਾ ਸੀ। ਜਦੋਂ ਕੁੜੀ ਪੜ੍ਹਦੀ ਸੀ ਤਾਂ ਮੁੰਡਾ ਵੀ ਪੜ੍ਹਦਾ ਰਹਿੰਦਾ ਸੀਗਾ, ਵੀ ਤੂੰ ਉੱਥੇ ਕਿਉਂ ਲਾਈ? ਪਰ ਉਹੀ ਗੱਲ ਕਹਿੰਦੇ ਕਿ ਜਿਹੜੀ ਗੱਲ ਤੇ ਔਰਤ ਨੇ ਆਉਣਾ ਹੀ ਨਾ ਹੋਵੇ। ਉਹ ਕਹਿੰਦੀ ਵੀ ਤੂੰ ਇਸ ਗੱਲ ਦਾ ਦੁੱਖ ਮਨਾਇਆ ਵੀ ਮੈਂ ਜਿਹੜੀ ਕੁੜੀ ਆ ਉਹ ਆਪਣੇ ਪੇਕੀਂ ਪੜ੍ਹਨ ਲਾਤੀ। ਉਹ ਕਹਿੰਦਾ ਗੱਲ ਪੇਕੇ ਪੜ੍ਹਨ ਦੀ ਨਹੀਂ, ਆਪਣੀ ਧੀ ਆਪਣੇ ਕੋਲ ਰਹੇ, ਆਪਾਂ ਕਿਹੜਾ ਆਪਣੀ ਧੀ ਨੂੰ ਪੜ੍ਹਾ ਨਹੀਂ ਸਕਦੇ, ਵੈਸੇ ਵੀ ਫੀਸਾਂ ਦਾਖਲੇ ਤਾਂ ਆਪ ਹੀ ਭਰਨੇ ਆ। ਪਰ ਕਰਤਾਰ ਕੌਰ ਕਹਿੰਦੀ ਨਾ, ਮੇਰੀ ਧੀ ਤਾਂ ਮੇਰੀਆਂ ਭਤੀਜੀਆਂ ਨਾਲ ਪੜ੍ਹੂਗੀ, ਉਹ ਵਧੀਆ ਸਕੂਲ 'ਚ ਪੜ੍ਹਦੀਆਂ ਨੇ, ਵੈਨ ਤੇ ਜਾਂਦੇ ਆ ਤੇ ਵੈਨ ਤੇ ਆਉਂਦੀਆਂ। ਚਲ ਸੁਰਜੀਤ ਨੇ ਥੋੜ੍ਹਾ ਟਾਈਮ ਤਾਂ ਆਪਣੀ ਭੈਣ ਨੂੰ ਮਿਸ ਕੀਤਾ, ਫਿਰ ਉਹ ਵੀ ਉਹੋ ਜਿਹਾ ਹੋ ਗਿਆ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ, ਦੋਨੋਂ ਭੈਣ ਭਰਾ ਵੱਡੇ ਹੋ ਗਏ। ਰਾਣੀ 6-7 ਕਲਾਸਾਂ ਪੜ੍ਹਨ ਤੋਂ ਬਾਅਦ ਪਿੰਡ ਆ ਗਈ। ਪਿੰਡ ਵਾਲੇ ਸਕੂਲ ਦੇ ਵਿੱਚ ਉਹ ਪੜ੍ਹਨ ਲੱਗ ਗਈ। ਸੁਰਜੀਤ ਨੂੰ ਬੜਾ ਚਾਅ ਚੜ੍ਹਿਆ ਵੀ ਮੇਰੀ ਭੈਣ ਵਾਪਸ ਆ ਗਈ। ਦੋਨੋਂ ਭੈਣ ਭਰਾ ਇਕੱਠੇ ਸਕੂਲ ਜਾਂਦੇ, ਇਕੱਠੇ ਪੜ੍ਹਦੇ ਲਿਖਦੇ, ਇਕੱਠੇ ਖਾਂਦੇ ਪੀਂਦੇ।
ਕਦੇ-ਕਦੇ ਸੁਰਜੀਤ ਸਿੰਘ ਨੂੰ ਇਹ ਲੱਗਦਾ ਵੀ ਮੇਰੀ ਮਾਂ ਮੇਰਾ ਘੱਟ ਕਰਦੀ ਆ ਤੇ ਮੇਰੀ ਭੈਣ ਦਾ ਵੱਧ ਕਰਦੀ ਆ। ਤੇ ਜੇ ਉਹ ਕਹਿ ਦਿੰਦਾ ਵੀ ਮਾਂ, ਤੂੰ ਮੇਰਾ ਤਾਂ ਨਹੀਂ ਓਨਾ ਪਿਆਰ ਕਰਦੀ ਜਿੰਨਾ ਭੈਣ ਦਾ ਕਰਦੀ ਆ, ਭੈਣ ਤਾਂ ਕੋਈ ਵੀ ਚੀਜ਼ ਕਹਿ ਦੇ ਤੂੰ ਪਹਿਲੀ ਵਾਰ 'ਚ ਲਿਆ ਕੇ ਦਿੰਨੀ ਆ ਤੇ ਮੈਨੂੰ ਤੂੰ ਹਰ ਗੱਲ ਤੋਂ ਰੋਕ ਟੋਕ ਕਰਦੀ ਆ। ਤਾਂ ਉਹਨੂੰ ਹੱਸਣ ਲੱਗ ਜਾਂਦੀ, ਕਹਿੰਦੀ ਤੂੰ ਆਪਦੀ ਭੈਣ ਦਾ ਸ਼ਰੀਕਾ ਨਾ ਕਰਿਆ ਕਰ, ਇਹਨੇ ਤਾਂ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਣਾ ਤੇ ਫਿਰ ਕੀ ਹੈ ਜੇ ਇਹਨੂੰ ਹਰ ਇੱਕ ਚੀਜ਼ ਲਿਆ ਦਿੰਨੀ ਆ ਮੈਂ। ਉਹ ਕਹਿੰਦਾ ਮਾਂ, ਭਾਵੇਂ ਇਹਨੇ ਸਹੁਰੇ ਘਰ ਚਲੀ ਜਾਣਾ ਵੀ ਫਿਰ ਮੇਰੇ ਵੀ ਤਾਂ ਰੀਝਾਂ ਨੇ, ਚਾਅ ਨੇ, ਵੀ ਤੂੰ ਸਾਨੂੰ ਦੋਨਾਂ ਨੂੰ ਇੱਕੋ ਜਿਹੀ ਚੀਜ਼ ਲਿਆ ਕੇ ਦਿਆ ਕਰ। ਉਹਦੀ ਮਾਂ ਹੱਸ ਕੇ ਟਾਲ ਦਿੰਦੀ, ਪਰ ਇਹ ਗੱਲ ਕਿਤੇ ਨਾ ਕਿਤੇ ਸੁਰਜੀਤ ਦੇ ਦਿਮਾਗ ਤੇ ਗਹਿਰਾ ਅਸਰ ਕਰ ਰਹੀ ਸੀ। ਦੋਨੋਂ ਭੈਣ ਭਰਾ ਹੋਰ ਵੱਡੇ ਹੋਏ। 12 ਪੜ੍ਹਨ ਤੋਂ ਬਾਅਦ ਰਾਣੀ ਦਾ ਵਿਆਹ ਕਰ ਦਿੱਤਾ ਤੇ ਸੁਰਜੀਤ ਆ ਜਿਹੜਾ ਉਹ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਨੌਕਰੀ ਕਰਨ ਲੱਗ ਜਾਂਦਾ। ਸੁਰਜੀਤ ਦਾ ਵੀ ਵਿਆਹ ਕਰ ਦਿੱਤਾ ਜਾਂਦਾ। ਹੁਣ ਰਾਣੀ ਆ ਜਿਹੜੀ, ਉਹਦੇ ਦੋ ਬੱਚੇ ਹੋ ਗਏ ਸੀ ਤੇ ਸੁਰਜੀਤ ਸਿੰਘ ਦੇ ਵੀ ਦੋ ਬੇਟੀਆਂ ਹੋ ਗਈਆਂ ਸੀ। ਪਰ ਕਰਤਾਰ ਕੌਰ ਦਾ ਉਹੀ ਸੁਭਾਅ ਰਿਹਾ। ਉਹ ਮਹੀਨੇ ਤੋਂ, ਡੇਢ ਮਹੀਨੇ ਤੋਂ, 15 ਦਿਨ ਤੋਂ ਆਪਣੇ ਪੇਕੇ ਜਾਂਦੀ ਤੇ 15-15, 20-20 ਦਿਨ ਲਾ ਆਉਂਦੀ। ਜਿਹੜੀ ਕਰਤਾਰ ਕੌਰ ਦੀ ਨੂੰਹ ਸੀ, ਉਹ ਆਪਣੇ ਘਰ ਵਾਲੇ ਸੁਰਜੀਤ ਨੂੰ ਕਹਿ ਦਿੰਦੀ ਕਿ ਬੀਬੀ ਜੀ ਤਾਂ ਥੋੜ੍ਹੇ ਜਿਹੇ ਦਿਨਾਂ ਤੋਂ ਪੇਕੇ ਚਲੇ ਜਾਂਦੇ ਨੇ, ਵੀ ਮਾਮਾ ਜੀ ਹੋਣੀ ਤਾਂ ਕਦੇ ਆਏ ਨੀ ਗੇ, ਵੀ ਬੀਬੀ ਜੀ ਥੋੜ੍ਹੇ ਜਿਹੇ ਦਿਨਾਂ ਤੋਂ ਚਲੇ ਜਾਂਦੇ ਨੇ, ਵੀ ਘਰੇ ਮੈਨੂੰ ਬੱਚਿਆਂ ਨਾਲ ਔਖਾ ਹੋ ਜਾਂਦਾ, ਵੀ ਥੋੜ੍ਹਾ ਬਹੁਤਾ ਹੱਥ ਵਟਾ ਦਿਆ ਕਰਨ ਹਨਾ, ਵੀ ਉੱਥੇ ਵੀ ਇੰਨੇ ਇੰਨੇ ਦਿਨ ਰਹਿੰਦੇ ਆ, ਵੀ ਹੁਣ ਇਹਨਾਂ ਦੀ ਪੁਰਾਣੀ ਤੁਰਦੀ ਆ, ਇਹਨਾਂ ਨੂੰ ਮੇਰਾ ਸਾਥ ਦੇਣਾ ਚਾਹੀਦਾ, ਵੀ ਇੰਨੇ ਆਪਣੇ ਬੱਚੇ ਵੱਡੇ ਹੋ ਜਾਣਗੇ। ਜੇ ਸੁਰਜੀਤ ਸਿੰਘ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਤੂੰ ਥੋੜ੍ਹੇ ਜਿਹੇ ਦਿਨਾਂ ਤੋਂ ਹੀ ਨਾਨਕੇ ਤੁਰੀ ਰਹਿੰਦੀ ਆ, ਵੀ ਤੂੰ ਘਰੇ ਮਾੜਾ ਮੋਟਾ ਕੰਮ ਕਰ ਲਿਆ ਕਰ, ਤਾਂ ਉਹ ਕਹਿੰਦੀ ਵੀ ਮੈਂ ਤੈਨੂੰ ਇਸ ਕਰਕੇ ਨਹੀਂ ਜੰਮਿਆ ਤੇ ਤੂੰ ਮੈਨੂੰ ਵੱਡਾ ਹੋ ਕੇ ਸਲਾਹਾਂ ਦੇਵੇਂ। ਤੇਰੇ ਪਿਓ ਨੇ ਤਾਂ ਅੱਜ ਤੱਕ ਮੈਨੂੰ ਟੋਕਿਆ ਨਹੀਂ ਤੇਰੇ ਨਾਨਕੀ ਜਾਣ ਤੋਂ, ਤੂੰ ਕੌਣ ਆ ਮੈਨੂੰ ਟੋਕਣ ਵਾਲਾ? ਤਾਂ ਸੁਰਜੀਤ ਸਿੰਘ ਚੁੱਪ ਕਰ ਜਾਂਦਾ। ਇੱਕ ਦਿਨ ਸੁਰਜੀਤ ਸਿੰਘ ਦੇ ਪਿਤਾ ਦੀ ਅਚਾਨਕ ਮੌਤ ਹੋ ਜਾਂਦੀ ਆ। ਘਰ ਦੇ ਵਿੱਚ ਰਿਸ਼ਤੇਦਾਰ ਇਕੱਠੇ ਹੁੰਦੇ ਆ, ਸਾਰੀਆਂ ਅੰਤਮ ਰਸਮਾਂ ਹੋ ਜਾਂਦੀਆਂ। ਪਿਓ ਦੀ ਮੌਤ ਤੋਂ ਬਾਅਦ ਰਾਣੀ ਆ ਜਿਹੜੀ, ਉਹ ਆਪਣੀ ਮਾਂ ਦੇ ਕੰਨ ਭਰ ਦਿੰਦੀ ਆ। ਉਹਨੂੰ ਕਹਿੰਦੀ ਆ ਵੀ ਮਾਂ, ਜਿੰਨਾ ਚਿਰ ਮੇਰਾ ਪਿਓ ਸੀ ਓਨਾ ਚਿਰ ਤਾਂ ਵੀਰਾ ਤੇ ਭਾਬੀ ਜਿਹੜੇ ਬਹੁਤ ਕਰਦੇ ਸੀ, ਮੇਰੇ ਪਿਓ ਤੋਂ ਡਰਦੇ ਸੀ। ਤੂੰ ਐਂ ਨਾ ਹੋਵੇਂ ਕਿਤੇ ਨਰਮ ਪੈ ਜੇ, ਇਹ ਨਾ ਉੱਤੋਂ ਦੀ ਨਾ ਹੋ ਜਾਣ, ਤੇ ਸਾਰਾ ਪੈਸੇ ਦਾ ਹਿਸਾਬ ਕਿਤਾਬ ਆ ਨਾ ਤੇ ਜ਼ਮੀਨ ਦਾ ਤੂੰ ਆਪਦੇ ਕੋਲ ਰੱਖੀਂ, ਹੁਣੀ ਨਾ ਕਿਤੇ ਇਹਨਾਂ ਨੂੰ ਫੜਾ ਦੀਂ। ਉਹ ਕਹਿੰਦੀ ਵੀ ਜ਼ਮੀਨ ਦਾ ਤੇ ਪੈਸਿਆਂ ਦਾ ਹਿਸਾਬ ਕਿਤਾਬ ਤਾਂ ਪਹਿਲਾਂ ਵੀ ਮੇਰੇ ਕੋਲ ਹੀ ਸੀਗਾ ਜਦੋਂ ਤੇਰਾ ਪਿਓ ਜਿਉਂਦਾ ਸੀ, ਵੀ ਹੁਣ ਮੈਂ ਇਹਨਾਂ ਨੂੰ ਕਿੱਥੇ ਦਿੰਨੀ ਆ। ਰਾਣੀ ਹਮੇਸ਼ਾ ਆਪਣੀ ਮਾਂ ਨੂੰ ਇਹੀ ਗੱਲ ਕਹਿੰਦੀ ਕਿ ਤੂੰ ਇਹਨਾਂ ਨੂੰ ਪੈਸੇ ਦੇਣੇ ਵੀ ਆ ਤਾਂ ਮੰਗੇ ਤੋਂ ਦੇਈਂ, ਅਦਰਵਾਈਜ਼ ਤੈਨੂੰ ਕੋਈ ਵੀ ਚੀਜ਼ ਇਹਨਾਂ ਨੂੰ ਦੇਣ ਦੀ ਲੋੜ ਨਹੀਂ। ਪਰ ਸੁਰਜੀਤ ਸਿੰਘ ਜਿਹੜੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ, ਉੱਥੇ ਉਹਦੀ ਤਨਖਾਹ ਚੰਗੀ ਸੀ। ਹੌਲੀ ਹੌਲੀ ਉਹ ਆਪਣੀ ਮਾਂ ਦਾ ਵਤੀਰਾ ਵੇਖਦਾ ਤੇ ਉਹਨੂੰ ਇਹ ਗੱਲ ਦਾ ਗੁੱਸਾ ਆਉਂਦਾ ਵੀ ਮੇਰੀ ਮਾਂ ਜਾਂਦੀ ਆ ਹੁਣ ਵੀ ਥੋੜ੍ਹੇ ਜਿਹੇ ਦਿਨਾਂ ਤੋਂ ਪੇਕੇ, ਵੀ ਮੇਰੇ ਨਾਨਕੇ ਤਾਂ ਇੰਨਾ ਆਏ ਨਹੀਂ।
ਇੱਕ ਦਿਨ ਨਾ ਸੁਰਜੀਤ ਸਿੰਘ ਆਪਣੇ ਨਾਨਕੇ ਜਾਂਦਾ ਮਿਲਣ ਤੇ ਆਪਣੇ ਮਾਮੇ ਮਾਮੀ ਦਾ ਜੋ ਹਾਲ ਵੇਖਦਾ, ਉਹਦੇ ਮਾਮਾ ਮਾਮੀ ਇੱਕ ਡੂੰਘੀ ਜਿਹੀ ਸਵਾਤ ਦੇ ਵਿੱਚ ਪਏ ਹੁੰਦੇ ਆ। ਜਦੋਂ ਉਹ ਨਾਨਕੀ ਜਾਂਦਾ ਤੇ ਉਹਨੂੰ ਹੈਰਾਨ ਹੋ ਜਾਂਦਾ ਵੇਖ ਕੇ ਵੀ ਮੇਰੇ ਮਾਮਾ ਮਾਮੀ ਦੀ ਤਾਂ ਹਨਾ ਇੰਨਾ ਵਧੀਆ ਜ਼ਿੰਦਗੀ ਸੀਗੀ, ਵੀ ਜਵਾਕ ਵਧੀਆ ਪੜ੍ਹਾਏ ਲਿਖਾਏ ਤੇ ਇਹ ਐਡੀ ਡੂੰਘੀ ਸਵਾਤ 'ਚ ਇਕੱਲੇ ਕਿਵੇਂ ਪਏ ਆ। ਚੱਲ ਉਹ ਉਹਨਾਂ ਨੂੰ ਬੁਲਾਉਂਦਾ, ਉਹਨਾਂ ਦੇ ਕੋਲ ਬਹਿੰਦਾ ਤਾਂ ਸੁਰਜੀਤ ਦਾ ਮਾਮਾ ਦੱਸਦਾ ਕਿ ਪੁੱਤ, ਸਾਡਾ ਤਾਂ ਬਹੁਤ ਮਾੜਾ ਹਾਲ ਆ, ਸਾਡੀਆਂ ਨੂੰਹਾਂ ਸਾਨੂੰ ਜਮਾਂ ਨਹੀਂ ਸਿਆਣਦੀਆਂ। ਰੋਟੀ ਆ ਬਸ ਕੁੱਤਿਆਂ ਵਾਂਗੂ ਥਾਲੀ 'ਚ ਪਾ ਕੇ ਇੱਥੇ ਕੰਧੋਲੀ ਤੇ ਧਰ ਜਾਂਦੀਆਂ ਨੇ ਤੇ ਅਸੀਂ ਚੱਕ ਕੇ ਖਾ ਲੈਂਦੇ ਆ ਦੋਨੇ ਜੀ। ਬਸ ਕੋਈ ਜੂਨ ਗੁਜ਼ਾਰਾ ਨਹੀਂ ਪੁੱਤ, ਜਿਹੜੀ ਚੀਜ਼ ਦੇ ਦਿੰਦੇ ਆ ਤਾਂ ਖਾ ਲਈਦੀ ਆ, ਜੇ ਕੁਛ ਮੰਗ ਲੈਂਦੇ ਆ ਤਾਂ ਬੁੜਬੁੜ ਕਰਦੀਆਂ ਨੇ, ਵੀ ਮੈਂ ਤੇ ਤੇਰੀ ਮਾਮੀ ਤਾਂ ਬਸ ਆਪਦਾ ਸਮਾਂ ਲੰਘਾਉਣੇ ਆ। ਤਾਂ ਸੁਰਜੀਤ ਸਿੰਘ ਕਹਿੰਦਾ ਵੀ ਮੇਰੀ ਮਾਂ ਤਾਂ ਥੋੜ੍ਹੇ ਜਿਹੇ ਦਿਨਾਂ ਤੋਂ ਇੱਥੇ ਆਈ ਰਹਿੰਦੀ ਹੈ, ਵੀ ਫਿਰ ਉਹਨੂੰ ਕਿਵੇਂ ਸਿਆਣਦੀਆਂ ਹੋਣਗੀਆਂ? ਕਹਿੰਦਾ ਦੇਖ ਪੁੱਤ, ਇਸ ਗੱਲ 'ਚ ਕੋਈ ਝੂਠ ਨਹੀਂ ਵੀ ਜਿਹਦੇ ਹੱਥ 'ਚ ਪੈਸਾ ਉਹਦੀ ਹਰ ਕਿਤੇ ਬੱਲੇ ਬੱਲੇ ਆ। ਸਾਡੀ ਭੈਣ ਕਰਤਾਰ ਕੌਰ ਦੀ ਗਲਤ ਗੱਲ ਆ, ਉਹ ਆਪਣੇ ਘਰ ਦੀਆਂ ਟੂਮਾਂ, ਪੈਸਾ ਜਿਹੜਾ ਵੀ ਬੈਂਕ ਦੀਆਂ ਕਾਪੀਆਂ ਸਾਰੀਆਂ ਉਹ ਝੋਲੇ 'ਚ ਪਾ ਕੇ ਰੱਖਦੀ ਆ ਤੇ ਨਾਲ ਰੱਖਦੀ ਆ। ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਤੁਹਾਡੇ ਨਾਲ ਕੋਈ ਧੋਖਾ ਹੋ ਜੇ, ਮੇਰੀਆਂ ਨੂੰਹਾਂ ਲਾਲਚਣਾਂ ਨੇ, ਸਾਨੂੰ ਨਹੀਂ ਸਿਆਣਦੀਆਂ, ਭੂਆ ਭੂਆ ਕਰਦੀਆਂ ਸਾਰਾ ਦਿਨ, ਤੇ ਅਸੀਂ ਕੀ ਮਾੜਾ ਕੀਤਾ? ਤਾਂ ਸੁਰਜੀਤ ਸਿੰਘ ਕਹਿੰਦਾ ਵੀ ਮੇਰੀ ਮਾਂ ਤੋਂ ਅਸੀਂ ਕਦੇ 1 ਰੁਪਏ ਦਾ ਵੀ ਹਿਸਾਬ ਕਿਤਾਬ ਨਹੀਂ ਪੁੱਛਿਆ, ਵੀ ਜਦੋਂ ਮੇਰਾ ਪਿਓ ਜਿਉਂਦਾ ਸੀ ਉਦੋਂ ਵੀ ਅਸੀਂ ਤਾਂ ਆਪਦੀ ਕਮਾਈ ਕਰਕੇ ਖਰਚਾ ਕਰਦੇ ਸੀ। ਘਰ ਭਾਵੇਂ ਸਾਡਾ ਸਾਂਝਾ ਸੀ ਪਰ ਸਾਰੀ ਕਮਾਈ ਬੇਬੇ ਕੋਲ ਹੀ ਹੁੰਦੀ ਸੀ। ਤੇ ਵੀ ਹਾਂ ਜਿਹੜੀ ਝੋਲੇ ਵਾਲੀ ਗੱਲ ਆ ਇਹ ਤਾਂ ਮੈਨੂੰ ਪਤਾ ਹੀ ਨਹੀਂ। ਚੱਲ ਉਹ ਗੱਲਾਂ ਬਾਤਾਂ ਕਰਦਾ, ਆਪਣੇ ਮਾਮੇ ਮਾਮੀ ਨਾਲ ਦੁੱਖ ਸੁੱਖ ਕਰਦਾ ਤੇ ਉਸ ਤੋਂ ਬਾਅਦ ਉਹ ਆਪਣੀਆਂ ਭਰਜਾਈਆਂ ਕੋਲ ਜਾਂਦਾ, ਫਾਰਮੈਲਿਟੀ ਕਰਨ ਤਾਂ ਚਲੋ ਜਾਣਾ ਹੀ ਸੀ। ਤਾਂ ਉਹਦੀਆਂ ਭਰਜਾਈਆਂ ਕਹਿੰਦੀਆਂ ਕਿ ਲੈ ਅੱਜ ਦਿਓਰ ਨੇ ਕਿਵੇਂ ਸਾਡਾ ਘਰ ਨੀਵਾਂ ਕਰਤਾ, ਕਿਵੇਂ ਤੂੰ ਆ ਗਿਆ? ਤਾਂ ਸੁਰਜੀਤ ਸਿੰਘ ਕਹਿੰਦਾ ਵੀ ਮੈਂ ਤਾਂ ਮਾਮਾ ਮਾਮੀ ਨੂੰ ਮਿਲਣ ਆਇਆ ਸੀ। ਵੀ ਭਾਬੀ, ਮਾਮਾ ਮਾਮੀ ਨੂੰ ਹਨਾ ਤੁਸੀਂ ਡੂੰਘੀ ਸਵਾਤ ਦੇ ਵਿੱਚ ਪਾ ਰੱਖਿਆ, ਵੀ ਉੱਥੇ ਮੱਛਰ ਮੱਖੀਆਂ, ਕਿੰਨੀ ਗਰਮੀ ਆ, ਵੀ ਤੁਸੀਂ ਉਹਨਾਂ ਨੂੰ ਇੱਥੇ ਕਿਉਂ ਨਹੀਂ ਰੱਖਦੇ? ਤਾਂ ਦੋਨੋਂ ਵਾਰੀ ਨਹੀਂ ਆਉਣ ਦਿੰਦੀਆਂ। ਉਹ ਕਹਿੰਦੀ ਇਹ ਖੰਘਦੇ ਰਹਿੰਦੇ ਆ, ਥੁੱਕਦੇ ਰਹਿੰਦੇ ਆ, ਇਹ ਸੌਣ ਨਹੀਂ ਦਿੰਦੇ, ਸਾਡੇ ਜਵਾਕਾਂ ਨੂੰ ਟਿਕਣ ਨਹੀਂ ਦਿੰਦੇ। ਕਹਿੰਦੀ ਇੱਕ ਪਾਸੇ ਕੱਢੇ ਠੀਕ ਆ। ਤਾਂ ਉਹ ਹੱਸਣ ਲੱਗ ਜਾਂਦਾ, ਕਹਿੰਦਾ ਟੋਕ ਟਕਾਈ ਤਾਂ ਮੇਰੀ ਮਾਂ ਵੀ ਬਹੁਤ ਕਰਦੀ ਆ, ਫਿਰ ਮੇਰੀ ਮਾਂ ਨੂੰ ਕਿਵੇਂ ਝੱਲਦੀ ਹੋ? ਤਾਂ ਕਹਿੰਦੀਆਂ ਨਹੀਂ, ਭੂਆ ਜੀ ਤਾਂ ਕੁਛ ਨਹੀਂ ਕਹਿੰਦੇ, ਭੂਆ ਜੀ ਦੀਆਂ ਮੱਤਾਂ ਕਰਕੇ ਤਾਂ ਅਸੀਂ ਇੱਥੋਂ ਤੱਕ ਪਹੁੰਚੀਆਂ, ਭੂਆ ਜੀ ਤਾਂ ਇੰਨੀ ਸਿਆਣਪ ਨਾਲ ਜ਼ਿੰਦਗੀ ਲੰਘਾ ਰਹੀ ਆ, ਸਾਨੂੰ ਹਰ ਗੱਲ ਤੇ ਮੱਤ ਦਿੰਦੀ ਆ। ਤਾਂ ਸੁਰਜੀਤ ਸਿੰਘ ਅੰਦਰੋਂ ਅੰਦਰ ਹੀ ਸੋਚਦਾ ਵੀ ਆਪਣੀ ਨੂੰਹ ਨਾਲ ਤਾਂ ਕੱਟਦੀ ਨਹੀਂ, ਵੀ ਸੋਨੂੰ ਕੀ ਮੱਤਾਂ ਦਿੰਦੀ ਹੋਊ, ਪਰ ਉਹ ਕਹਿੰਦਾ ਕੁਛ ਨਹੀਂ। ਚੱਲ ਰਾਮ ਰਮਈਆ ਕਰਕੇ ਉਹ ਚਲਿਆ ਜਾਂਦਾ। ਜਾ ਕੇ ਉਹ ਆਪਣੇ ਘਰ ਵਾਲੀ ਨਾਲ ਗੱਲ ਕਰਦਾ ਤੇ ਆਪਣੇ ਮਾਮਾ ਮਾਮੀ ਦੇ ਹਾਲਾਤ ਦੱਸਦਾ ਤੇ ਨਾਲ ਹੀ ਉਹ ਆਪਣੀ ਪਤਨੀ ਨੂੰ ਪੁੱਛਦਾ ਵੀ ਤੈਨੂੰ ਝੋਲੇ ਵਾਲੀ ਗੱਲ ਪਤਾ ਵੀ ਬੀਬੀ ਕੋਲੇ ਕੋਈ ਝੋਲੇ ਦੇ ਵਿੱਚ ਕੋਈ ਸਮਾਨ ਹੁੰਦਾ? ਤਾਂ ਉਹਦੀ ਪਤਨੀ ਦੱਸਦੀ ਆ ਕਿ ਮੈਂ ਅੱਜ ਤੱਕ ਤੁਹਾਡੇ ਕੋਲ ਗੱਲ ਨਹੀਂ ਕੀਤੀ ਸੀ, ਪਰ ਮੈਨੂੰ ਵੀ ਇਹ ਗੱਲ ਅਜੀਬ ਲੱਗਦੀ ਹੈ ਵੀ ਜਦੋਂ ਵੀ ਬੀਬੀ ਪੇਕੀ ਜਾਂਦੀ ਆ ਤਾਂ ਇਹਦੇ ਕੋਲ ਇੱਕ ਝੋਲਾ ਗਾ।
ਸੂਤੀ ਕਢਾਈ ਨਾਲ ਕੀਤਾ, ਕਢਾਈ ਕਰਕੇ ਝੋਲਾ ਬਣਾਇਆ ਹੋਇਆ ਇੱਕ ਕੱਪੜੇ ਦਾ। ਤੇ ਉਹ ਝੋਲਾ ਜਦੋਂ ਬੀਬੀ ਜਾਂਦੀ ਆ ਤੇ ਭਰਿਆ ਹੁੰਦਾ, ਤੇ ਜਦੋਂ ਆਉਂਦੀ ਆ ਉਦੋਂ ਥੋੜ੍ਹਾ ਜਿਹਾ ਹੁੰਦਾ। ਵੀ ਹੁਣ ਮੈਂ ਕੀ ਕਹਾਂ ਵੀ ਉਹਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ, ਵੀ ਉਹ ਝੋਲਾ ਦਾ ਵਸਾਹ ਨਹੀਂ ਕਰਦੀ। ਇੱਕ ਵਾਰੀ ਕਹਿੰਦੀ ਨਾਨਕੀ ਜਾਂਦੀ ਬੀਬੀ ਨੇ ਇੱਥੇ ਕਹਿੰਦੀ ਬਾਥਰੂਮ 'ਚ ਚਲੀ ਗਈ, ਝੋਲਾ ਇੱਥੇ ਰੱਖ ਗਈ। ਤੇ ਕਹਿੰਦੀ ਮੈਂ ਤਾਂ ਊਂ ਵੇਖਣ ਲੱਗ ਗਈ ਝੋਲਾ ਵੀ ਹਨਾ, ਝੋਲਾ ਕਿੰਨਾ ਸੋਹਣਾ ਗਾ, ਵੀ ਕਿਹਨੇ ਕਢਾਈ ਕੀਤੀ ਆ। ਜਦੋਂ ਕਹਿੰਦੀ ਬਾਥਰੂਮ 'ਚੋਂ ਨਿਕਲੀ ਤੇ ਬੀਬੀ ਨੇ ਮੈਨੂੰ ਵੇਖਿਆ ਵੀ ਮੈਂ ਝੋਲਾ ਦੇਖੀ ਜਾਂਦੀ ਆ, ਤੇ ਬੀਬੀ ਨੂੰ ਐਂ ਹੋ ਗਿਆ ਵੀ ਮੈਂ ਝੋਲਾ ਫਰੋਲਦੀ ਹਾਂ। ਤੇ ਕਹਿੰਦੀ ਮੈਨੂੰ ਉੱਥੋਂ ਹੀ ਆਵਾਜ਼ ਮਾਰੀ ਵੀ ਖਬਰਦਾਰ ਜੇ ਮੇਰੇ ਝੋਲੇ ਨੂੰ ਹੱਥ ਲਾਇਆ, ਇਸ ਝੋਲੇ ਨੂੰ ਤਾਂ ਕਦੇ ਤੇਰੇ ਪਿਓ ਨੇ ਹੱਥ ਨਹੀਂ ਲਾਇਆ ਸੀ, ਤੂੰ ਤਾਂ ਕੌਣ ਆ ਗਈ? ਕਹਿੰਦੀ ਮੈਂ ਆਖਿਆ ਵੀ ਬੀਬੀ ਮੈਂ ਝੋਲਾ ਨਹੀਂ ਫਰੋਲ ਰਹੀ, ਮੈਂ ਤਾਂ ਵੇਖ ਰਹੀ ਹਾਂ ਇਹ। ਕਹਿੰਦੀ ਭੱਜ ਕੇ ਆ ਕੇ ਝੋਲਾ ਚੱਕਿਆ ਤੇ ਪੇਕਿਆਂ ਵਾਲੀ ਬੱਸ ਚੜ੍ਹ ਗਈ। ਚਲੋ ਉਸ ਝੋਲੇ ਦਾ ਬੜਾ ਉਹਨਾਂ ਨੂੰ ਚਿੰਤਾ ਲੱਗੀ। ਤੇ ਫਿਰ ਸੁਰਜੀਤ ਦੀ ਪਤਨੀ ਕਹਿੰਦੀ ਵੀ ਆਪਾਂ ਕੀ ਲੈਣਾ, ਕੁਛ ਮਰਜ਼ੀ ਹੋਵੇ ਝੋਲੇ 'ਚ, ਵੀ ਆਪਾਂ ਨੂੰ ਕਿਹੜਾ ਉਹ ਪਹਿਲਾਂ ਕੁਛ ਲਈ ਬੈਠੇ ਆ ਜਾਂ ਆਪਾਂ ਨੂੰ ਕੁਛ ਦਿੰਦੇ ਆ, ਜਦੋਂ ਆਪਣੀ ਕਮਾਈ ਵਧੀਆ ਗਈ ਆਪਾਂ ਨਹੀਂ ਪੁੱਛਦੇ ਕਦੇ। ਚਲੋ ਭਾਈ ਇੱਕ ਦਿਨ ਕਰਤਾਰ ਕੌਰ ਫਿਰ ਉਹੀ ਝੋਲਾ ਲੈ ਕੇ ਆਪਣੇ ਪੇਕੀ ਜਾਂਦੀ ਆ, ਤੇ ਪੇਕਿਆਂ ਤੋਂ ਦੂਜੇ ਦਿਨ ਸੁਨੇਹਾ ਆ ਜਾਂਦਾ ਸੁਰਜੀਤ ਸਿੰਘ ਨੂੰ ਵੀ ਕਰਤਾਰ ਕੌਰ ਢਿੱਲੀ ਆ, ਵੀ ਤੁਸੀਂ ਛੇਤੀ ਆ ਜਾਓ। ਤਾਂ ਸੁਰਜੀਤ ਸਿੰਘ ਪੁੱਛਦਾ ਹਨਾ ਆਪਣੇ ਭਰਾ ਭਰਜਾਈਆਂ ਨੂੰ ਵੀ ਢਿੱਲੀ ਆ ਜਾਂ ਕੋਈ ਹੋਰ ਗੱਲ ਹੈਗੀ। ਸੁਰਜੀਤ ਸਿੰਘ ਦੇ ਮਾਮੇ ਦਾ ਮੁੰਡਾ ਕਹਿੰਦਾ ਵੀ ਭੂਆ ਤਾਂ ਰਾਤ ਅਚਾਨਕ ਬਿਮਾਰ ਹੋਈ ਤੇ ਵੀ ਅਸੀਂ ਤਾਂ ਹਜੇ ਡਾਕਟਰ ਨੂੰ ਬੁਲਾਉਣ ਗਏ ਸੀ, ਵੀ ਉਹ ਤਾਂ ਪੂਰੀ ਹੋ ਗਈ। ਸੱਚੀ ਗੱਲ ਦੱਸ ਦਿੰਦਾ ਉਹ। ਸੁਰਜੀਤ ਸਿੰਘ ਆਪਣੇ ਪਿੰਡ ਦੇ ਦੋ ਚਾਰ ਬੰਦਿਆਂ ਨੂੰ ਲੈ ਕੇ ਜਾਂਦਾ ਵੀ ਮੈਂ ਚਲੋ ਆਪਣੀ ਮਾਂ ਦੀ ਲਾਸ਼ ਲਿਆਉਣੀ ਆ ਹਨਾ। ਜਦੋਂ ਉਹ ਜਾਂਦਾ ਤਾਂ ਉਹਦੀ ਭੈਣ ਵੀ ਉੱਥੇ ਹਾਜ਼ਰ ਹੁੰਦੀ ਆ, ਤੇ ਉਹ ਆਪਣੀ ਮਾਂ ਨੂੰ ਜਦੋਂ ਲਿਜਾਣ ਲੱਗਦਾ ਤਾਂ ਉਹਦੇ ਮਾਮੇ ਦੇ ਪੁੱਤ ਕਹਿੰਦੇ ਆ ਵੀ ਨਹੀਂ, ਇੱਥੇ ਹੀ ਸੰਸਕਾਰ ਕਰਾਂਗੇ। ਤਾਂ ਸੁਰਜੀਤ ਸਿੰਘ ਕਹਿੰਦਾ ਵੀ ਇਹ ਨਹੀਂ ਹੋ ਸਕਦਾ ਵੀ ਮੈਂ ਇੱਥੇ ਸੰਸਕਾਰ ਕਰਾਂ, ਵੀ ਮੈਂ ਤਾਂ ਆਪਣੇ ਪਿੰਡ ਲੈ ਕੇ ਜਾਊਂਗਾ, ਵੀ ਜਦੋਂ ਮੇਰੇ ਪਿਓ ਦਾ ਸੰਸਕਾਰ ਉੱਥੇ ਹੋਇਆ, ਮੇਰੀ ਮਾਂ ਦਾ ਸੰਸਕਾਰ ਵੀ ਅਸੀਂ ਉੱਥੇ ਹੀ ਕਰਾਂਗੇ। ਚਲੋ ਉੱਥੋਂ ਜਿਹੜੇ ਸਿਆਣੇ ਮੋਹਤਬਾਰ ਬੰਦੇ ਹੁੰਦੇ ਉਹ ਵੀ ਕਹਿੰਦੇ ਆ ਵੀ ਇਹ ਚੱਲ ਮਿਲਣ ਆਈ ਇੱਥੇ ਹਨਾ, ਇਹਦੀ ਮੌਤ ਹੋ ਗਈ, ਪਰ ਸੰਸਕਾਰ ਤਾਂ ਇਹਦਾ ਉੱਥੇ ਹੀ ਹੋਣਾ ਚਾਹੀਦਾ, ਵੀ ਚੱਲ ਇਹਨੂੰ ਲੈ ਜਾਣ ਦਿਓ। ਚਲ ਸੁਰਜੀਤ ਸਿੰਘ ਤੇ ਪਿੰਡ ਦੇ ਮੋਹਤਬਾਰ ਬੰਦੇ ਆ, ਉਹ ਉਹਦੀ ਮਾਂ ਦੀ ਲਾਸ਼ ਪਿੰਡ ਲਿਆਉਂਦੇ ਆ। ਪਿੰਡ ਲਿਆਉਂਦੇ ਆ ਜਦੋਂ ਉਹ, ਤਾਂ ਉਹ ਗੱਲ ਕਰਦਾ ਆਪਣੇ ਮਾਮੇ ਦੇ ਮੁੰਡਿਆਂ ਨੂੰ ਤੇ ਆਪਣੀ ਭੈਣ ਨੂੰ, ਕਹਿੰਦਾ ਵੀ ਬੀਬੀ ਜਿਹੜੀ ਆਪਣੀ ਕਮਰੇ ਦੀ ਚਾਬੀ ਆ, ਬੀਬੀ ਵਾਲੇ ਕਮਰੇ ਦੀ, ਵੀ ਉਹ ਬੀਬੀ ਦੇ ਕੋਲ ਹੋਊਗੀ, ਵੀ ਸੌ ਕਿਸੇ ਸਮਾਨ ਦੀ ਲੋੜ ਹੁੰਦੀ ਆ ਹਨਾ, ਸੰਸਕਾਰ ਵੇਲੇ ਸੌ ਚੀਜ਼ ਕੱਢਣੀ ਪੈਂਦੀ ਆ, ਵੀ ਮੈਨੂੰ ਉਹ ਕਮਰੇ ਦੀ ਚਾਬੀ ਦੇ ਦਿਓ। ਤਾਂ ਕਰਤਾਰ ਕੌਰ ਦੀਆਂ ਭਤੀਜ ਨੂੰਹਾਂ ਤੇ ਰਾਣੀ ਦੇ ਭਾਅ ਦੀ ਬਣ ਜਾਂਦੀ ਆ ਵੀ ਕਿਤੇ ਝੋਲਾ ਨਾ ਮੰਗ ਲਏ। ਚੱਲ ਉਹਨੂੰ ਝੋਲੇ ਦਾ ਕੋਈ ਬਾਹਲਾ ਹੈ ਨਹੀਂ ਸੀ, ਉਹ ਚਾਬੀ ਮੰਗਦਾ ਤੇ ਰਾਣੀ ਤੇ ਉਹਦੀਆਂ ਮਾਮੇ ਦੀਆਂ ਨੂੰਹਾਂ ਝੋਲਾ ਫਰੋਲ ਕੇ ਚਾਬੀ ਕੱਢਦੀਆਂ ਨੇ ਤੇ ਚਾਬੀ ਉਹ ਸੁਰਜੀਤ ਸਿੰਘ ਨੂੰ ਦੇ ਦਿੰਦੀਆਂ। ਸੁਰਜੀਤ ਸਿੰਘ ਚਾਬੀ ਲੈ ਕੇ ਤੇ ਆਪਣੀ ਮਾਂ ਦੀ ਲਾਸ਼ ਲੈ ਕੇ ਪਿੰਡ ਨੂੰ ਤੁਰ ਜਾਂਦਾ ਤੇ ਆਪਣੀ ਭੈਣ ਨੂੰ ਕਹਿੰਦਾ ਵੀ ਤੂੰ ਵੀ ਨਾਲ ਹੀ ਆ ਜਾ। ਚੱਲ ਕਹਿੰਦੀ ਵੀਰੇ ਤੁਸੀਂ ਚੱਲੋ, ਅਸੀਂ ਆਉਣੇ ਆ। ਇਸ ਸਮੇਂ ਦੌਰਾਨ ਸੁਰਜੀਤ ਸਿੰਘ ਨੇ ਵੇਖਿਆ ਵੀ ਉਹਦੀ ਭੈਣ ਰਾਣੀ ਨੂੰ ਉਹਦੇ ਨਾਲ ਕੋਈ ਹਮਦਰਦੀ ਨਹੀਂ ਸੀ, ਉਹਨਾਂ ਦੀ ਮਾਂ ਇਸ ਦੁਨੀਆ ਤੋਂ ਚਲੀ ਗਈ ਸੀ।
ਰਾਣੀ ਦਾ ਜ਼ਿਆਦਾ ਧਿਆਨ ਆਪਣੀ ਮਾਂ ਦੀ ਲਾਸ਼ ਨਾਲੋਂ ਜਾਂ ਆਪਣੀ ਮਾਂ ਦੇ ਸੋਗ ਨਾਲੋਂ ਉਸ ਝੋਲੇ 'ਚ ਸੀ ਤੇ ਉਹ ਆਪਣੀ ਭਰਜਾਈ ਨੂੰ ਕਹਿੰਦੀ ਸੀ ਕਿ ਭਾਬੀ, ਬੀਬੀ ਦਾ ਝੋਲਾ ਫਰੋਲ ਲਾ ਤੇ ਇਹਦੇ ਵਿੱਚ ਕੀ ਕੁਛ ਆ, ਉਹ ਮੈਨੂੰ ਸਾਰਾ ਦਿਖਾ ਦੇ, ਵੀ ਉਸ ਤੋਂ ਬਾਅਦ ਹੀ ਮੈਂ ਸੰਸਕਾਰ ਤੇ ਜਾਊਂਗੀ। ਸੁਰਜੀਤ ਸਿੰਘ ਆਪਣੀ ਮਾਂ ਦੀ ਲਾਸ਼ ਲੈ ਕੇ ਚਲਿਆ ਜਾਂਦਾ। ਸੁਰਜੀਤ ਸਿੰਘ ਦੀ ਮਾਂ ਜਾਈ ਭੈਣ ਆਪਣੀਆਂ ਮਾਮੇ ਦੀਆਂ ਨੂੰਹਾਂ ਭਰਜਾਈਆਂ ਨਾਲ ਰਲ ਕੇ ਆਪਣੀ ਮਾਂ ਦੇ ਉਸ ਝੋਲੇ ਦੀ ਫਰੋਲਾ ਫਰਾਲੀ ਕਰ ਰਹੀ ਸੀ। ਇਹੋ ਜਿਹੇ ਰਿਸ਼ਤੇ ਨੇ ਅੱਜ ਕੱਲ੍ਹ ਕਿ ਬਹੁਤ ਸਾਰੀਆਂ ਧੀਆਂ ਨੂੰ ਆਪਣੇ ਮਾਂ ਪਿਓ ਦੀ ਮੌਤ ਦਾ ਓਨਾ ਦੁੱਖ ਨਹੀਂ ਹੁੰਦਾ, ਜਿੰਨਾ ਇੰਟਰਸਟ ਉਹਨਾਂ ਨੂੰ ਉਹਨਾਂ ਦੀ ਪ੍ਰੋਪਰਟੀ ਤੇ ਉਹਨਾਂ ਦੇ ਜਿਹੜਾ ਸਮਾਨ ਹੁੰਦਾ ਉਹਨੂੰ ਫਰੋਲਣ ਦੇ ਵਿੱਚ ਹੁੰਦਾ। ਅਕਸਰ ਇਹ ਗੱਲ ਕੀਤੀ ਜਾਂਦੀ ਆ ਕਿ ਨੂੰਹਾਂ ਪੁੱਤ ਲਾਲਚ ਦੇ ਮਾਰੇ ਆਪਣੇ ਮਾਂ ਪਿਓ ਦੀ ਸੇਵਾ ਕਰਦੇ ਆ ਜਾਂ ਉਹਨਾਂ ਨੂੰ ਲਾਲਚ ਹੁੰਦਾ ਉਹਨਾਂ ਦੇ ਪੈਸੇ ਦਾ। ਪਰ ਅੱਜ ਕੱਲ੍ਹ ਦੇ ਸਮਾਜ ਦੀ ਇਹ ਕੌੜੀ ਸੱਚਾਈ ਆ ਕਿ ਜੇ ਮਾਂ ਪਿਓ ਕੋਲ ਚਾਰ ਪੈਸੇ ਹੈਗੇ ਆ ਜਾਂ ਸੋਨਾ ਕੋਈ ਵੀ ਚੀਜ਼ ਆ, ਉਹ ਸਾਰੀ ਉਸ ਘਰ ਦੀਆਂ ਧੀਆਂ ਦੇ ਹਿੱਸੇ ਜਾਂਦੀ ਆ। ਉਹ ਚਾਹੇ ਆਪਣੇ ਜਿਉਂਦੇ ਜੀ ਵੰਡ ਦੇਣ, ਕਿਸੇ ਵਿਹਾਰ ਤਿਉਹਾਰ ਦੇ ਬਹਾਨੇ ਵੰਡ ਦੇਣ, ਜਿਵੇਂ ਮਰਜ਼ੀ ਦੇ ਦੇਣ, ਨਹੀਂ ਤਾਂ ਮੌਤ ਤੋਂ ਬਾਅਦ। ਬਹੁਤ ਸਾਰੇ ਪੁੱਤ ਨੂੰਹਾਂ ਹੁੰਦੇ ਹੋਣਗੇ ਜਿਹੜੇ ਲਾਲਚ ਦੇ ਵਿੱਚ ਆਪਣੇ ਸੱਸ ਸਹੁਰੇ ਤੋਂ, ਆਪਣੇ ਮਾਂ ਪਿਓ ਤੋਂ ਉਹਨਾਂ ਦਾ ਪੈਸਾ ਤੇ ਸੋਨਾ ਜਿਹੜਾ ਉਹ ਪਹਿਲਾਂ ਹੀ ਆਪਣੇ ਹੱਥ 'ਚ ਕਰ ਲੈਂਦੇ ਹੋਣਗੇ, ਉਹ ਵੀ ਲਾਲਚ ਆ। ਪਰ ਇਸ ਤਰ੍ਹਾਂ ਅੱਜ ਕੱਲ੍ਹ ਨਹੀਂ ਹੁੰਦਾ ਵੀ ਜੇ ਔਲਾਦ ਤਿੰਨ ਬੱਚੇ ਨੇ ਜਾਂ ਦੋ ਬੱਚੇ ਆ ਤਾਂ ਉਹਨਾਂ ਦੋਨਾਂ ਨੂੰ ਬਰਾਬਰ ਹੱਕ ਮਿਲੂਗਾ। ਜਦੋਂ ਮਾਂ ਪਿਓ ਦੀ ਸਾਂਭਣ ਦੀ ਗੱਲ ਆਉਂਦੀ ਆ ਜਾਂ ਸੇਵਾ ਕਰਨ ਦੀ ਗੱਲ ਆਉਂਦੀ ਆ, ਤਾਂ ਵੱਡੇ ਵੱਡੇ ਵਿਦਵਾਨ ਇਹ ਗੱਲਾਂ ਕਰਦੇ ਨੇ ਕਿ ਨੂੰਹ ਪੁੱਤ ਨੂੰ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਆ। ਚਲੋ ਸੇਵਾ ਕਹਿ ਲਓ ਜਾਂ ਫਰਜ਼ ਕਹਿ ਲਓ, ਇਹ ਫਰਜ਼ ਨਾ ਤਾਂ ਕੋਈ ਕਹੇ ਤੋਂ ਪੂਰਾ ਕਰੇ ਤੇ ਨਾ ਹੀ ਇਹ ਕਿਸੇ ਦੇ ਕਹਿਣ ਨਾਲ ਕੋਈ ਫਰਕ ਪਵੇ। ਉਹ ਤਾਂ ਜੇ ਕਿਸੇ ਇਨਸਾਨ ਦੀ ਜ਼ਮੀਰ ਜਾਗਦੀ ਆ, ਉਹਨੂੰ ਆਪਣੇ ਫਰਜ਼ਾਂ ਦਾ ਪਤਾ। ਪਰ ਜਦੋਂ ਮਾਂ ਪਿਓ ਆਪਣੇ ਧੀਆਂ ਪੁੱਤਾਂ ਦੇ ਵਿੱਚ ਜਾਂ ਪੁੱਤਾਂ ਪੁੱਤਾਂ ਦੇ ਵਿੱਚ ਵਿਤਕਰਾ ਕਰਦੇ ਆ, ਤਾਂ ਫਿਰ ਕਿਤੇ ਨਾ ਕਿਤੇ ਮਾਂ ਪਿਓ ਨੂੰ ਨੂੰਹ ਪੁੱਤਾਂ ਦੇ ਗੁੱਸੇ ਦਾ ਜਾਂ ਇਸ ਵਿਤਕਰੇ ਦਾ ਸ਼ਿਕਾਰ ਹੋਣਾ ਪੈਂਦਾ। ਜੇ ਅਸੀਂ ਆਪਣੀ ਜਵਾਨੀ ਵੇਲੇ ਜਾਂ ਬੁਢਾਪੇ ਵੇਲੇ ਇਹੋ ਜਿਹੇ ਫੈਸਲੇ ਕਰਾਂਗੇ ਜਿਹਦੇ ਨਾਲ ਸਾਡੀ ਔਲਾਦ ਆ ਜਿਹੜੀ, ਉਹਨਾਂ ਦੇ ਵਿੱਚ ਫਰਕ ਨਾ ਪਵੇ, ਤਾਂ ਸ਼ਾਇਦ ਮਾਂ ਪਿਓ ਦਾ ਜਿਹੜਾ ਬੁਢਾਪਾ ਉਹ ਸੌਖਾ ਲੰਘ ਜਾਂਦਾ। ਪਰ ਅੱਜ ਕੱਲ੍ਹ ਦੇ ਬਹੁਤ ਸਾਰੇ ਪਰਿਵਾਰਾਂ ਦੀ ਇਹ ਕਹਾਣੀ ਆ ਕਿ ਮਾਂ ਪਿਓ ਖੁਦ ਆਪਣੇ ਬੱਚਿਆਂ ਦੇ ਵਿੱਚ ਵਿਤਕਰਾ ਕਰਕੇ ਇੱਕ ਨੂੰ ਵੱਧ ਕਰਦੇ ਆ, ਇੱਕ ਦਾ ਘੱਟ ਕਰਦੇ ਆ। ਤਾਂ ਫਿਰ ਐਂਡ ਤੇ ਇਹ ਕਿਹਾ ਜਾਂਦਾ ਵੀ ਜਿਹਦਾ ਘੱਟ ਕਰਦੇ ਸੀ, ਉਹਦੇ ਤੋਂ ਇਹ ਆਸ ਕਰਦੇ ਨੇ ਵੀ ਉਹ ਵੀ ਸਾਡਾ ਕਰੇ। ਕੋਈ ਇਸ ਦੁਨੀਆ ਤੇ ਸਦੀਵੀ ਨਹੀਂ ਰਹਿੰਦਾ, ਸਭ ਨੇ ਇੱਕ ਦਿਨ ਜਾਣਾ ਤੇ ਜੋ ਫਰਜ਼ ਹੁੰਦੇ ਆ ਉਹ ਪੁੱਤਾਂ ਨੂੰਹਾਂ ਨੇ ਹੀ ਨਿਭਾਉਣੇ ਹੁੰਦੇ ਆ ਤੇ ਉਹੀ ਨਿਭਾਉਂਦੇ ਆਏ ਆ। ਧੀਆਂ ਜਵਾਈ ਕਦੇ ਵੀ ਆਪਣੇ ਘਰ ਛੱਡ ਕੇ ਕਦੇ ਵੀ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕਰਦੇ ਹੁੰਦੇ। ਪਰ ਇਸ ਦੌਰਾਨ ਜੋ ਬਿਹੇਵ ਮਾਤਾ ਪਿਤਾ ਦਾ ਹੁੰਦਾ, ਉਹਨਾਂ ਨੇ ਆਪਣੇ ਨੂੰਹ ਪੁੱਤ ਨਾਲ ਕਿੰਨੀ ਕੁ ਬਣਾ ਕੇ ਰੱਖੀ ਹੁੰਦੀ ਆ ਜਾਂ ਕਿੰਨਾ ਕੁ ਉਹਨਾਂ ਦਾ ਸਹਿਯੋਗ ਕੀਤਾ ਹੁੰਦਾ, ਇਹ ਗੱਲਾਂ ਉਹਨਾਂ ਨੂੰ ਅੱਗੇ ਦੇਣੀਆਂ ਜ਼ਰੂਰ ਆਉਂਦੀਆਂ ਨੇ। ਭਾਵੇਂ ਕਿ ਨੂੰਹ ਪੁੱਤ ਆਪਣਾ ਫਰਜ਼ ਪੂਰਾ ਕਰ ਦਿੰਦੇ ਆ, ਪਰ ਕਿੱਥੇ ਤਾਂ ਕੋਈ ਰਾਜੀ ਖੁਸ਼ੀ ਹੈ ਨਾ, ਖੁਸ਼ੀ ਖੁਸ਼ੀ ਆਪਣੇ ਮਾਂ ਪਿਓ ਦੀ ਸੇਵਾ ਕਰੇ, ਪਰ ਇੱਕ ਪਾਸੇ ਕਿੱਥੇ ਉਹ ਕਰ ਵੀ ਰਹੇ ਨੇ ਤੇ ਉਹਨਾਂ ਦੇ ਦਿਲ ਦੇ ਵਿੱਚ ਇਹ ਗੱਲਾਂ ਵੀ ਆਉਂਦੀਆਂ ਵੀ ਸਾਡਾ ਤਾਂ ਤੁਸੀਂ ਐਂ ਕੀਤਾ ਨਹੀਂ ਸੀ। ਕਰਤਾਰ ਕੌਰ ਨੇ ਆਪਣੀ ਜਵਾਨੀ ਦੇ ਸਮੇਂ ਵਿੱਚ ਆਪਣੇ ਘਰ ਦੀ ਜਿਹੜੀ ਵੀ ਕਮਾਈ ਸੀ, ਉਹ ਆਪਣੇ ਭਤੀਜਿਆਂ ਤੇ ਭਤੀਜੀਆਂ ਨੂੰ ਬਹੁਤ ਖਵਾਈ ਸੀ। ਬਹੁਤ ਸਾਰੀਆਂ ਔਰਤਾਂ ਜਿਹੜੀ ਆਪਣੇ ਘਰ ਦੀ ਕਮਾਈ ਆ ਆਪਣੇ ਪੇਕਿਆਂ ਤੱਕ ਪਹੁੰਚਾਉਂਦੀਆਂ, ਉੱਥੇ ਕਿਤੇ ਨਾ ਕਿਤੇ ਉਹਨਾਂ ਦੇ ਪੁੱਤ ਨੂੰਹਾਂ ਨਾਲ ਵਿਤਕਰਾ ਹੁੰਦਾ, ਜਿਵੇਂ ਕਿ ਇਸ ਕਹਾਣੀ ਦੇ ਵਿੱਚ ਸੁਰਜੀਤ ਸਿੰਘ ਨਾਲ ਹੋਇਆ। ਸੁਰਜੀਤ ਸਿੰਘ ਤੇ ਉਹਦੀ ਪਤਨੀ ਦੋਨੋਂ ਸਾਫ਼ ਸੁਥਰੇ ਦਿਲ ਦੇ ਸੀ, ਵਧੀਆ ਮਿਹਨਤ ਕਰਕੇ ਖਾਣ ਵਾਲੇ ਸੀ, ਪਰ ਜੇ ਉਹਨਾਂ ਨੇ ਆਪਣੀ ਮਾਂ ਦੀ ਕਮਾਈ ਦੇ ਵਿੱਚ ਲਾਲਚ ਰੱਖਿਆ ਹੁੰਦਾ ਤਾਂ ਸ਼ਾਇਦ ਉਹ ਵੀ ਉਸ ਝੋਲੇ ਨੂੰ ਫਰੋਲਣ ਦੀ ਜਗਿਆਸਾ ਰੱਖਦੇ। ਉਹਨਾਂ ਨੂੰ ਆਪਣੀ ਮਾਂ ਦਾ ਅੰਤਿਮ ਸੰਸਕਾਰ ਕਰਨ ਨਾਲੋਂ ਝੋਲਾ ਫਰੋਲਣ ਦੀ ਕਾਹਲ ਹੁੰਦੀ, ਪਰ ਇੱਥੇ ਉਹਦੀ ਧੀ ਤੇ ਉਹਦੀਆਂ ਭਤੀਜ ਨੂੰਹਾਂ ਨੇ ਇਹ ਕੰਮ ਬਖੂਬੀ ਕੀਤਾ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।